ਭਗਵੰਤ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਚੱਲ ਰਹੀ ਆਵਾਜ਼ੀ ਪਾਰਟੀ ਦੀ ਭ੍ਰਿਸ਼ਟਾਚਾਰ ਦੇ ਪ੍ਰਤੀ ਜ਼ੀਰੋ ਟੋਲਰੈਂਸ ਹੈ। ਔਰ ਇਸ ਦੇ ਵਿੱਚ ਅਸੀਂ ਕਾਮਯਾਬੀ ਹੋਏ ਹਾਂ। ਆਪਾਂ ਸਾਰੇ ਜਾਣਦੇ ਹਾਂ ਕਿ ਮਾਨ ਸਾਹਿਬ ਦੀ ਸਰਕਾਰ ਬਣਨ ਤੋਂ ਪਹਿਲਾਂ ਪੰਜਾਬ ਦਾ ਕੋਈ ਵਿਭਾਗ ਐਸਾ ਨਹੀਂ ਸੀ ਜਿੱਥੇ ਭ੍ਰਿਸ਼ਟਾਚਾਰ ਨਾ ਚੱਲਦਾ ਹੋਵੇ ਤੇ ਮਾਨ ਸਾਹਿਬ ਦੀ ਸਰਕਾਰ ਬਣਨ ਤੋਂ ਬਾਅਦ ਇਸ ਕਮਿਟਮੈਂਟ ਕਾਰਨ ਜਿਹੜਾ ਹੈਗਾ ਬਹੁਤ ਸਾਰੇ ਭ੍ਰਿਸ਼ਟਾਚਾਰੀ ਕਾਬੂ ਵੀ ਕੀਤੇ ਗਏ ਨੇ ਤੇ ਉਹਨਾਂ ਨੂੰ ਜੇਲਾਂ ਦੇ ਵਿੱਚ ਵੀ ਡੱਕਿਆ ਗਿਆ ਹੈਗਾ। ਅੱਜ ਅਸੀਂ ਦੇਖਦੇ ਹਾਂ ਕਿ ਭ੍ਰਿਸ਼ਟਾਚਾਰ ਤੇ ਕਾਫੀ ਹੱਦ ਤੱਕ ਜਿਹੜਾ ਕਾਬੂ ਪਾਇਆ ਗਿਆ ਹੈ ਬਟ ਮਾਨ ਸਾਹਿਬ ਦੀ ਸਰਕਾਰ ਨੇ ਇੱਕ ਹੋਰ ਫੈਸਲਾ ਲਿਆ ਹੈਗਾ ਕਿ ਅਸੀਂ ਸਮਝਦੇ ਹਾਂ ਕਿ ਐਸ ਐਚਓ ਸਹਿਬਾਨ ਤਸਿਲਦਾਰ ਸਹਿਬਾਨ ਐਸ ਡੀਐਮ ਜਾਂ ਜ਼ਿਲ੍ਹਾ ਪੱਧਰ ਦੀ ਜਿਹੜੀ ਬਿਊਰੋਕ੍ਰਾਸੀ ਹੈਗੀ ਹੈ ਉਹਨਾਂ ਦਾ رابطہ ਸਿੱਧਾ ਜਨਤਾ ਦੇ ਨਾਲ ਹੁੰਦਾ ਹੈਗਾ ਹਰ ਹੁਣ ਉਹਨਾਂ ਦੀ ਜ਼ਿੰਮੇਵਾਰੀ ਤਾਇ ਕੀਤੀ ਗਈ ਹੈ ਕਿ ਉਹਨਾਂ ਦੇ ਇਲਾਕੇ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਿਹੜਾ ਹੈ ਉਹ ਭ੍ਰਿਸ਼ਟਾਚਾਰ ਨਾ ਹੋਵੇ ਔਰ ਉਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਔਰ ਭ੍ਰਿਸ਼ਟਾਚਾਰੀ ਦੇ ਖਿਲਾਫ ਇਹਨਾਂ ਅਪਸਰਾਂ ਨੂੰ ਐਕਸ਼ਨ ਲੈਣਾ ਪਵੇਗਾ ਔਰ ਇਸ ਦੇ ਲਈ ਜਿਹੜਾ ਹੈਗਾ ਅ ਐਮਐਲਏ ਸਹਿਬਾਨ ਐਮਪੀਾਂ ਦਾ ਵੀ ਜਣੇ ਕਿ ਫੀਡਬੈਕ ਲਿਆ ਜਾਏਗਾ ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਜਨਤਾ ਹੈਗੀ ਹੈ ਉਹਦਾ ਫੀਡਬੈਕ ਵੀ ਲਿਆ ਜਾਏਗਾ ਸੋ ਅਸੀਂ ਜਿਹੜਾ ਹੈਗਾ ਪੰਜਾਬ ਦੀ ਜਨਤਾ ਨੂੰ ਵੀ ਅਪੀਲ ਕਰਦੇ ਆ ਕਿ ਇਸ ਮੁਹਿੰਮ ਦੇ ਵਿੱਚ ਸਹਿਯੋਗ ਕਰਨ ਔਰ ਜਿੱਥੇ ਕਿਤੇ ਜਿਹੜੀ ਕਿ ਪੁਲਿਸਤਾਂਚਾਰ ਦਾ ਕੁਝ ਅੰਸ਼ ਦੇਖਦੇ ਆ ਉਸ ਦਾ ਜਰੂਰ ਜਿਹੜਾ ਹੈਗਾ ਸੰਜਨ ਲੈ ਕੇ ਰਿਪੋਰਟ ਕਰਨ ਜਿਹੜਾ ਤੇ ਅਸੀਂ ਉਮੀਦ ਕਰਦੇ ਆ ਕਿ ਇਸ ਫੈਸਲੇ ਦੇ ਨਾਲ ਜਿਹੜੀ ਅਫਸਰ ਸ਼ਾਹੀ ਹੈ ਉਹ ਵੀ ਜਿਹੜੀ ਆਪਣੀ ਜ਼ਿੰਮੇਵਾਰੀ ਸਮਝਦੀ ਹੋਈ ਮਾਨ ਸਰਬ ਦੀ ਸਰਕਾਰ ਦੀ ਜਿਹੜੀ ਜ਼ੀਰੋ ਟੋਲਰੈਂਸ ਆਫ ਪੁਲਿਸਤਾਂਚਾਰ ਦੀ ਪੁਲਿਸਤਾਂਚਾਰ ਮੁਕਤ ਪੰਜਾਬ ਦੀ ਉਸ ਨੂੰ ਲਾਗੂ ਕਰੇ